ਤਾਂ ਜਥੇਦਾਰ ਦੇ ਬੰਦੇ ਦੇ ਪੁੱਤ ਵਾਲੇ ਬਿਆਨ ਤੋਂ ਬਾਅਦ ਇਨਫਲੂਐਂਸਰ dhruv rathee ਨੇ ਇਸ ਗੱਲ ਤੇ ਮੋਹਰ ਲਗਾ ਦਿੱਤੀ ਹੈ ਕਿ ਭਾਈ ਉਹ ਵੀਡੀਓ ਹਟਾਉਣ ਜਾ ਰਿਹਾ। ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਮਦਦ ਨਾਲ dhruv rathee ਨੇ ਇੱਕ ਵੀਡੀਓ ਨੂੰ ਅਪਲੋਡ ਕੀਤਾ, ਜਿਸ ਤੋਂ ਬਾਅਦ ਉਸ ਵੀਡੀਓ ਨੂੰ ਹਟਾਉਣ ਦਾ ਕੰਮ ਕੀਤਾ ਗਿਆ ਹੈ, ਪ੍ਰਾਈਵੇਟ ਕਰ ਦਿੱਤਾ ਗਿਆ ਹੈ। Dhruv Rathee ਦੇ ਵੱਲੋਂ ਸਿੱਖ ਇਤਿਹਾਸ ਤੇ ਇੱਕ ਵੀਡੀਓ ਬਣਾਈ ਗਈ ਸੀ। ਜਥੇਦਾਰ ਅਕਾਲ ਤਖਤ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਬਿਆਨ ਹੈ ਕਿ ਬੰਦੇ ਦਾ ਪੁੱਤ ਬਣ ਕੇ ਵੀਡੀਓ ਡਿਲੀਟ ਕਰ ਦਿੱਤੀ ਜਾਵੇ। ਕੁਝ ਮਿੰਟ ਬਾਅਦ ਇਸ ਵੀਡੀਓ ਨੂੰ ਡਿਲੀਟ ਕਰ ਦਿੱਤਾ ਗਿਆ ਹੈ। ਇਨਫੋਰਮੇਸ਼ਨ ਆ ਰਹੀ ਹੈ ਕਿ ਵੀਡੀਓ ਨੂੰ YouTube channel ਤੋਂ ਪ੍ਰਾਈਵੇਟ ਕਰ ਦਿੱਤਾ ਗਿਆ। ਪਬਲਿਕ ਡੋਮੇਨ ਦੇ ਵਿੱਚ ਹੁਣ ਉਹਨਾਂ ਲੋਕਾਂ ਕੋਲ ਹੀ ਇਹ ਵੀਡੀਓ ਹੋਏਗੀ ਜਿਹੜੇ ਲੋਕਾਂ ਨੇ ਇਸ ਵੀਡੀਓ ਨੂੰ ਡਾਊਨਲੋਡ ਕਰਕੇ ਕਿਤੇ ਹੋਰ ਸੈਕਿੰਡ ਜਾਂ ਥਰਡ ਚੈਨਲ ਤੇ ਅਪਲੋਡ ਕੀਤਾ। ਅਦਰਵਾਈਜ਼ dhruv rathee ਜਿਹੜਾ ਇਨਫਲੂਐਂਸਰ ਹੈ, ਉਸ ਦਾ ਅਫੀਸ਼ੀਅਲ ਜਿਹੜਾ ਅਕਾਊਂਟ ਹੈ, ਉੱਥੇ ਇਹ ਵੀਡੀਓ ਫਿਲਹਾਲ ਸ਼ੋ ਨਹੀਂ ਹੋ ਸਕੇਗੀ ਪਬਲਿਕ ਡੋਮੇਨ 'ਚ, ਜਿਸ ਨੂੰ ਲੱਖਾਂ ਲੋਕ ਦੇਖ ਚੁੱਕੇ ਸਨ। Dhruv Rathee ਦੇ ਵੱਲੋਂ ਸਿੱਖ ਇਤਿਹਾਸ ਨੂੰ ਲੈ ਕੇ ਗੁਰੂ ਸਾਹਿਬਾਨਾਂ ਦੇ ਰੋਲ ਨੂੰ ਦਿਖਾਇਆ ਗਿਆ। AI ਦੇ ਜ਼ਰੀਏ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਜ਼ਰੀਏ ਇੱਕ ਮੂਵਮੈਂਟ ਦਿਖਾਈ ਗਈ, ਜਿਸ ਤੋਂ ਬਾਅਦ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਇੱਕ ਵੱਡਾ ਤੱਤਾ ਬਿਆਨ ਦਿੱਤਾ ਕਿ ਬੰਦੇ ਦਾ ਪੁੱਤ ਬਣ ਕੇ ਵੀਡੀਓ ਡਿਲੀਟ ਕਰ ਦਿੱਤੀ ਜਾਵੇ। ਤਾਂ ਇਸ ਗੱਲ ਦਾ ਸਬੂਤ dhruv rathee ਨੇ ਹੁਣ ਦੇ ਦਿੱਤਾ ਹੈ ਕਿ ਉਹ ਵੀਡੀਓ ਡਿਲੀਟ ਕਰ ਚੁੱਕਿਆ ਹੈ। ਵੀਡੀਓ ਨੂੰ ਲੈ ਕੇ ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਸੀ ਕਿ ਗ੍ਰਹਿ ਮੰਤਰਾਲੇ ਦੇ ਨਾਲ ਸੰਪਰਕ ਕਰੋ, ਪਤਾ ਕੀਤਾ ਜਾਏ ਕੌਣ ਇਹਦੇ ਪਿੱਛੇ ਹੈ। ਤਾਂ ਇੱਕ ਵਾਰ ਮੁੜ ਤੋਂ ਦੱਸੀਏ ਕਿ dhruv rathee ਵਾਲੇ ਮਸਲੇ 'ਚ ਇੱਕ ਵੱਡਾ ਅਪਡੇਟ ਆਇਆ ਹੈ। ਤਾਂ ਅਜਿਹੇ ਵੀਡੀਓਜ਼ ਪਾਉਣ ਤੋਂ ਪਹਿਲਾਂ ਸਿੱਖ ਮਰਿਆਦਾ ਅਤੇ ਐਥਿਕਸ ਦਾ ਜਿਹੜਾ ਉਹ ਪਤਾ ਹੋਣਾ ਬੜਾ ਜ਼ਰੂਰੀ ਹੁੰਦਾ ਹੈ। ਸਿੱਖ ਧਰਮ ਦੇ ਵਿੱਚ ਇੱਕ ਵੱਡਾ ਇੱਕ ਚਰਚਾ ਇਸ ਕਦਰ ਬਣਦੀ ਹੈ ਕਿ ਵੱਡੇ ਗਿਣਤੀ ਦੇ ਵਿੱਚ ਬਹੁਤ ਅਤੀ ਸੈਂਸਿਟਿਵ ਪੰਜਾਬ ਹੈ। ਖਾਸ ਕਰਕੇ ਅਜਿਹੀਆਂ ਹਰਕਤਾਂ 2007 ਦੇ ਵਿੱਚ ਵੀ ਹੋਈਆਂ ਸੀ। ਤੁਹਾਡੇ ਯਾਦ ਹੋਏਗਾ ਕਿ ਸਲਾਬਤਪੁਰਾ ਕਾਂਡ, ਜਦੋਂ ਇੱਕ ਪੋਸ਼ਾਕ ਕਾਂਡ ਵਾਪਰਿਆ ਸੀ, ਜਿਸ ਤੋਂ ਬਾਅਦ ਦੰਗੇ ਪੰਜਾਬ ਦੇ ਵਿੱਚ ਕਿਸ ਕਦਰ ਹੋਏ, ਕਿੰਨੀਆਂ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ ਉਸ ਤੋਂ ਬਾਅਦ। ਤਾਂ ਇਸ ਤਰੀਕੇ ਦੇ ਨਾਲ ਇੱਕ ਫਿਲਮ ਬਣਾਉਣੀ, ਫਿਲਮ ਨੂੰ AI ਦੇ ਨਾਲ ਬ੍ਰੋਡਕਾਸਟ ਕਰਨਾ, ਉਸ ਤੋਂ ਬਾਅਦ ਪਬਲਿਕ ਡੋਮੇਨ ਦੇ ਵਿੱਚ ਲਿਆਉਣਾ without the consent of Shiromani Gurdwara Prabandhak Committee. ਹਾਲਾਂਕਿ ਜਿੰਨੀਆਂ ਫਿਲਮਾਂ ਹੁਣ ਤੱਕ ਸਿੱਖ ਕਿਰਦਾਰਾਂ ਦੇ ਬਣੀਆਂ, ਸਿੱਖ ਸਿਧਾਂਤਾਂ ਦੇ ਬਣੀਆਂ, ਉਹਨਾਂ ਫਿਲਮਾਂ ਦੇ ਪ੍ਰੋਡਿਊਸਰਸ ਜਿਹੜੇ ਉਹ ਅਕਾਲ ਤਖਤ ਦੇ ਜਥੇਦਾਰ, ਸੈਕਟਰੀਏਟ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਨਹੀਂ, ਰਾਬਤਾ ਕਾਇਮ ਕਰਦੇ ਨੇ ਤਾਂ ਜੋ ਇਸ ਗੱਲ ਤੇ ਕਲੈਰਿਟੀ ਹੋ ਸਕੇ ਕਿ ਅਸੀਂ ਇਹ ਵਿਜ਼ੂਅਲ ਜਿਹੜਾ ਉਹ ਲਗਾਉਣ ਜਾ ਰਹੇ ਹਾਂ, ਇਸ ਤਰੀਕੇ ਦੇ ਨਾਲ ਅਸੀਂ ਪੂਰੀ ਸਟੋਰੀ ਨੂੰ ਦਰਸਾਇਆ ਗਿਆ ਹੈ। ਇੱਕ ਸਿੱਖ ਸੈਂਸਰ ਬੋਰਡ ਬਣਾਉਣ ਦੀ ਵੀ ਮੰਗ ਕਈ ਦਫਾ ਉੱਠਦੀ ਰਹੀ ਹੈ ਕਿ ਸਿੱਖਾਂ ਦੇ ਮਾਮਲੇ ਤੇ ਜਿੰਨੀਆਂ ਫਿਲਮਾਂ ਬਣਦੀਆਂ ਨੇ, ਇੱਕ ਸਿੱਖ ਸੈਂਸਰ ਬੋਰਡ ਜਿਹੜਾ ਉਸ ਫਿਲਮ ਨੂੰ ਪਾਸ ਕਰੇ, ਬਾਅਦ ਵਿੱਚ ਜਿਹੜਾ ਉਹ ਪਬਲਿਕ ਡੋਮੇਨ ਦੇ ਵਿੱਚ ਉਹ ਫਿਲਮ ਆਉਣੀ ਚਾਹੀਦੀ ਹੈ। ਹਾਲਾਂਕਿ ਭਾਰਤ ਸਰਕਾਰ ਦੀਆਂ ਵੀ ਬੜੀਆਂ ਕਲੀਅਰ ਕੱਟ ਡਾਇਰੈਕਸ਼ਨਸ ਨੇ, ਖਾਸ ਕਰਕੇ YouTube ਔਰ Facebook channels ਦੇ ਲਈ। ਕੋਈ ਵੀ ਕੰਟੈਂਟ ਜੇ ਤੁਸੀਂ ਪਾਉਣਾ ਹੈ ਤਾਂ ਉਸ ਨੂੰ ਦਾਇਰੇ ਦੇ ਵਿੱਚ ਰਹਿ ਕੇ ਪਾਇਆ ਜਾ ਸਕਦਾ ਹੈ। ਜਿਹੜੇ ਐਥਿਕਸ ਗਵਰਨਮੈਂਟ ਆਫ ਇੰਡੀਆ ਨੇ 2021 ਦਾ ਇੱਕ ਐਕਟ ਬਣਾਇਆ ਸੀ, ਉਸ ਵਿੱਚ ਇਕੱਲੀ ਇਕੱਲੀ ਗੱਲ ਨੂੰ ਮੈਂਸ਼ਨ ਕੀਤਾ ਗਿਆ ਸੀ ਕਿ ਤੁਸੀਂ ਇਸ ਤਰੀਕੇ ਦੇ ਨਾਲ ਕੋਈ ਵੀ ਚੀਜ਼ ਅਪਡੇਟ ਅਪਲੋਡ ਨਹੀਂ ਕਰ ਸਕਦੇ ਜਿਨ੍ਹਾਂ ਦੇ ਨਾਲ ਇੱਕ ਵਿਸ਼ੇਸ਼ ਤਬਕੇ ਤੇ ਅਸਰ ਪਵੇ ਜਾਂ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਜ਼ਿੰਦਗੀ ਤੇ ਅਸਰ ਪਵੇ। ਤਾਂ ਹਰ ਇੱਕ ਰੈਸਟ੍ਰਿਕਸ਼ਨ ਦਾ ਉੱਥੇ ਜ਼ਿਕਰ ਕੀਤਾ ਗਿਆ ਸੀ। ਬਕਾਇਦਾ ਇੱਕ ਵੱਡਾ ਫਿਲਟਰ ਗਵਰਨਮੈਂਟ ਆਫ ਇੰਡੀਆ ਨੇ ਵੀ ਲਗਾਇਆ ਸੀ। ਪਰ ਇਸ ਦੇ ਬਾਵਜੂਦ ਕੁਝ ਫੋਕੀ ਸ਼ੋਹਰਤ ਲਈ ਯੂਟਿਊਬਰਸ ਦੇ ਵੱਲੋਂ ਅਜਿਹਾ ਕਰਨਾ ਇੱਕ ਮੰਦਭਾਗਾ ਹੈ। ਪੰਜਾਬ ਇੱਕ ਬੜਾ ਸੈਂਸਿਟਿਵ ਸਟੇਟ ਹੈ, ਬਾਰਡਰ ਸਟੇਟ ਹੈ। ਪੰਜਾਬ ਸਿੱਖਾਂ ਦੀ ਭਾਵਨਾ ਸਭ ਤੋਂ ਪਹਿਲਾਂ ਭੜਕਦੀ ਹੈ, ਖਾਸ ਕਰਕੇ ਗੁਰੂਆਂ ਦੇ ਮਸਲੇ ਤੇ। ਇਹ ਪੰਜਾਬ ਦੀ ਹਿਸਟਰੀ ਨੂੰ ਪਿਛਲੇ 40 ਸਾਲ, 60 ਸਾਲ ਨਹੀਂ, 500 ਸਾਲ ਪਿੱਛੇ ਜਾਣਾ ਪਏਗਾ। ਹਰ ਇੱਕ ਪਹਿਲੂ ਨੂੰ ਸਮਝਣਾ ਪਏਗਾ ਕਿ ਪੰਜਾਬ ਕਿੰਨਾ ਜ਼ਿਆਦਾ ਸੈਂਸਿਟਿਵ ਹੈ। ਹਰ ਇੱਕ ਚੀਜ਼ ਪੰਜਾਬ ਦੇ ਵਿੱਚ ਰਿਐਕਸ਼ਨ ਉਹਦਾ ਇਸ ਤਰੀਕੇ ਦੇ ਨਾਲ ਹੁੰਦਾ ਹੈ ਕਿ ਉਹਦਾ ਬਾਉਂਸ ਬੈਕ ਹੈ ਜਿਹੜਾ ਉਹ ਫਿਰ ਝੱਲਿਆ ਨਹੀਂ ਜਾਂਦਾ। ਜਿਸ ਤਰੀਕੇ ਦੇ ਨਾਲ ਵੱਡੀਆਂ ਚੀਜ਼ਾਂ ਸਾਹਮਣੇ ਆਈਆਂ, ਖਾਸ ਕਰਕੇ ਪੁਰਾਣੇ ਦੌਰ ਦੀ ਅਸੀਂ ਗੱਲ ਕਰੀਏ, ਵੱਡੇ ਕਤਲ ਪੰਜਾਬ ਦੇ ਵਿੱਚ ਹੁੰਦੇ ਰਹੇ ਨੇ, ਖਾਸ ਕਰਕੇ ਗੁਰੂਆਂ ਨੂੰ ਲੈ ਕੇ ਕੰਟਰੋਵਰਸੀ ਹੁੰਦੀ ਰਹੀ। ਭਾਵੇਂ ਇੱਕ ਨਿੱਜੀ ਅਖਬਾਰ ਦੇ ਸੰਪਾਦਕ ਦਾ ਅਸੀਂ ਜ਼ਿਕਰ ਕਰੀਏ ਜਾਂ ਹੋਰ ਵੱਡੀਆਂ ਅਸੀਂ ਸ਼ਖਸੀਅਤਾਂ ਦਾ ਜ਼ਿਕਰ ਕਰੀਏ ਜਾਂ ਡੇਰਾ ਚੀਫ ਰਾਮ ਰਹੀਮ ਦੀ ਅਸੀਂ ਗੱਲ ਕਰੀਏ, ਜਿਸ ਨੇ ਪੁਸ਼ਾਕ ਕਾਂਡ ਨੂੰ ਅੰਜਾਮ ਦਿੱਤਾ, ਉਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਅਟੈਂਪਟ ਵੀ ਡੇਰਾ ਚੀਫ ਤੇ ਹੋਏ ਸੀ, ਤੁਹਾਡੇ ਯਾਦ ਹੋਏਗਾ। ਪੰਜਾਬ ਬੜਾ ਸੈਂਸਿਟਿਵ, ਖਾਸ ਕਰਕੇ ਸਿੱਖ ਬੜੇ ਇਸ ਇਸ਼ੂ ਨੂੰ ਲੈ ਕੇ ਸੀਰੀਅਸ ਕੰਸੀਡਰ ਕਰਦੇ ਆ ਕਿ ਹਿੰਮਤ ਕਿਵੇਂ ਹੋ ਗਈ। ਤਾਂ ਹੀ ਉਹ ਜਥੇਦਾਰ ਦਾ ਵੱਡਾ ਬਿਆਨ ਆਇਆ ਕਿ ਬੰਦੇ ਦਾ ਪੁੱਤ ਬਣ ਕੇ ਵੀਡੀਓ ਡਿਲੀਟ ਕਰ ਦਿੱਤੀ ਜਾਏ।